ਸ਼ਹਿਰ ਪਟਿਆਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਸ਼ਹਿਰ ਦੇ
ਆਪਣੇ ਸ਼ਹਿਰ ਦੇ
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਸ਼ਹਿਰ ਵਿੱਚ
ਅਸੀਂ ਆਪਣੇ ਸ਼ਹਿਰ ਵਿੱਚ ਕਿਸੇ ਵੀ ਕਿਸਮ ਦਾ
ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗੇ।
ਨਸ਼ਾ ਨਹੀਂ ਵਿਕਣ ਦਿਆਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ ਸ਼ਹਿਰ ਵਿੱਚ ਵੜਨ
ਸ਼ਹਿਰ ਵਿੱਚ ਵੜਨ ਦਿਆਂਗੇ। ਸਾਡੇ ਸ਼ਹਿਰ ਵਿੱਚ ਜੋ ਵੀ ਨਸ਼ੇ ਕਰਦੇ ਹਨ,
ਸਾਡੇ ਸ਼ਹਿਰ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ,
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ
ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ
ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਅਤੇ ਸ਼ਹਿਰ ਦੇ ਕਿਸੇ ਹੋਰ
ਅਤੇ ਸ਼ਹਿਰ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਸ਼ਹਿਰ ਮਿਲ ਕੇ
ਅਸੀਂ ਸਾਰਾ ਸ਼ਹਿਰ ਮਿਲ ਕੇ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ।
ਸਰ, ਕੀ ਮੈਸੇਜ ਦਓਗੇ? ਅੱਜ ਇੰਨਾ ਇਕੱਠ ਹੋਇਆ, ਸਹੁੰ ਚੱਕੀ ਹੈ ਨਸ਼ਿਆਂ ਦੇ ਖਿਲਾਫ, ਪੂਰੀ ਟੀਮ ਆਈ ਹੈ ਸਰ, ਲੋਕਾਂ ਨੂੰ ਕੀ ਮੈਸੇਜ ਹੈ?
ਸਰ, ਇਹ ਲੜਾਈ ਜਿਹੜੀ ਹੈ, ਇਹ ਸਿਰਫ ਸਰਕਾਰ ਦੀ ਨਹੀਂ, ਇਹ ਹਰ ਪੰਜਾਬੀ ਦੀ ਹੈ। ਇਤਿਹਾਸ ਗਵਾਹ ਹੈ, ਪਿਛਲੀਆਂ ਸਰਕਾਰਾਂ ਨੇ ਇਸ ਰਾਵਣ ਨੂੰ, ਇਸ ਨਸ਼ੇ ਦੇ ਰਾਵਣ ਨੂੰ ਪੰਜਾਬ ਦੇ ਵਿੱਚ ਉਜਾਗਰ ਕੀਤਾ ਔਰ ਪਹਿਲੀ ਵਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਹੇਠ, ਸਰਦਾਰ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ ਅੱਜ ਜਿਹੜਾ ਹੈ ਮੁਹਿੰਮ ਵਿੱਢੀ ਹੈ, ਇਹ ਜੰਗ ਵਿੱਢੀ ਹੈ, ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਇਹ ਮੋਡਿਊਲ ਹੈ, ਉਹ ਅੱਜ ਜਿਹੜਾ ਹੈ ਤੁਹਾਡੇ ਸਾਹਮਣੇ ਪੂਰੇ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਆਪਣਾ ਕੰਮ ਕਰ ਰਿਹਾ ਹੈ। ਅੱਜ ਤੁਹਾਡੇ ਸਾਹਮਣੇ ਰੋਜ਼ ਅਖਬਾਰਾਂ ਦੇ ਵਿੱਚ, ਰੋਜ਼ ਟੀਵੀ ਦੇ ਵਿੱਚ ਸਾਨੂੰ ਇਹ ਦੇਖਣ ਨੂੰ, ਸੁਣਨ ਨੂੰ ਮਿਲ ਰਿਹਾ ਹੈ ਕਿ ਨਸ਼ੇ ਤਸਕਰਾਂ ਦੀਆਂ ਘਰ ਜਿਹੜੀਆਂ ਜਾਇਦਾਦਾਂ ਗਲਤ ਤਰੀਕੇ ਨਾਲ ਨਸ਼ਾ ਵੇਚ ਕੇ ਬਣਾਈਆਂ ਗਈਆਂ ਸੀ, ਉਹਨਾਂ ਨੂੰ ਜਿਹੜਾ ਹੈ ਨਸ਼ਟ ਕੀਤਾ ਜਾ ਰਿਹਾ ਹੈ। ਨਸ਼ੇ ਦੀ ਬਰਾਮਦਗੀ ਇੰਨੀ ਵੱਧ ਗਈ ਹੈ ਔਰ ਪੂਰੇ ਪੰਜਾਬ ਦੇ ਵਿੱਚ ਨਸ਼ੇ ਤਸਕਰਾਂ ਨੂੰ ਵੀ ਜਿਹੜਾ ਹੈ ਜੇਲ੍ਹ 'ਚ ਬੰਦ ਕੀਤਾ ਜਾ ਰਿਹਾ ਹੈ। ਜਦੋਂ ਨਸ਼ਾ ਵਿਕਦਾ ਨਹੀਂ, ਜਦੋਂ ਨਸ਼ਾ ਮਿਲਦਾ ਨਹੀਂ, ਤੇ ਜਿਹੜੇ ਨਸ਼ਾ ਕਰਨ ਵਾਲੇ ਲੋਕ ਹਨ, ਜੋ ਪੀੜਤ ਹਨ, ਜੋ ਵਿਕਟਮਸ ਹਨ, ਉਹਨਾਂ ਨੂੰ ਜਿਹੜਾ ਹੈ ਹਸਪੀਟਲਸ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਓਟ ਕਲੀਨਿਕਸ ਦੇ ਵਿੱਚ ਪ੍ਰੋਪਰ ਜਿਹੜਾ ਹੈ ਇਲਾਜ ਮਿਲੇ, ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਕੋਈ ਹੋਵੇ, ਉਹ ਵੀ ਸਰਕਾਰ ਨੇ ਜਿਹੜਾ ਹੈ ਉਹ ਪੈਰਾਮੀਟਰ ਜਿਹੜਾ ਹੈ ਉਹ ਕਵਰ ਕੀਤਾ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ ਵਾਰਡ ਨੰਬਰ 34 'ਚ, ਉੱਥੇ ਤਜਿੰਦਰ ਮਹਿਤਾ ਜੀ ਦੇ ਵਾਰਡ ਦੇ ਵਿੱਚ ਅਸੀਂ ਇੱਥੇ ਸਾਰਿਆਂ ਨੂੰ ਸਹੁੰ ਚੁਕਾਈ ਹੈ ਕਿ ਅਸੀਂ ਅੱਜ ਤੁਹਾਡਾ ਸਾਥ ਚਾਹੁੰਦੇ ਹਾਂ, ਸਾਨੂੰ ਪਬਲਿਕ ਸਾਥ ਦੇਵੇ ਤੇ ਇਹ ਜਿਹੜਾ ਨਸ਼ੇ ਦੇ ਵਿਰੁੱਧ ਯੁੱਧ ਹੈ ਸਾਡਾ, ਆਮ ਆਦਮੀ ਪਾਰਟੀ ਜੋ ਐਡਾ ਵੱਡਾ ਇਹ ਜੰਗ ਦਾ ਆਗਾਜ਼ ਕੀਤਾ ਹੈ, ਉਹਦੇ ਵਿੱਚ ਸਾਡਾ ਸਾਥ ਦੇਣ ਤਾਂ ਜੋ ਪੰਜਾਬ ਨੂੰ ਜਿਹੜਾ ਹੈ ਉਹ ਹਮੇਸ਼ਾ ਲਈ ਨਸ਼ਾ ਮੁਕਤ ਕਰ ਲਿਆ।
ਐਮਐਲਏ ਸਾਹਿਬ, 31 ਮਈ ਤੱਕ ਦਾ ਸਮਾਂ ਲੱਗਦਾ ਨਹੀਂ ਸਮਾਂ ਥੋੜਾ ਜਿਹਾ ਲੱਗਦਾ ਵੀ ਇੰਨੇ ਸਮੇਂ ਦੇ ਵਿੱਚ ਸਾਰਾ ਕੁਝ ਕਵਰ ਹੋ ਜਾਏਗਾ? ਕਿਸ ਤਰੀਕੇ ਦੇ ਨਾਲ ਬੂਥ ਬੱਧੀ ਹੋਰ ਕੀਤੀ ਜਾਵੇ?
ਸਰ, ਤੁਸੀਂ ਦੇਖੋ, 15,000 ਦੇ ਕਰੀਬ ਜਿਹੜਾ ਹੈ, 12,000 ਤੋਂ ਵੱਧ ਪਿੰਡਾਂ ਦੇ ਵਿੱਚ ਤੇ 3000 ਸ਼ਹਿਰੀ ਇਲਾਕੇ ਦੇ ਵਾਰਡਾਂ ਦੇ ਵਿੱਚ ਇਹ ਕੈਂਪੇਨ ਚੱਲ ਰਹੀ ਹੈ। ਤੁਹਾਡੇ ਕੋਲ ਸਟੈਟਸ ਸਾਰੇ ਹੈਗੇ ਨੇ, ਡੇਟਾ ਸਾਰਾ ਹੈਗਾ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਹੈ ਕਿ ਪਿਛਲੇ 20 ਸਾਲਾਂ 'ਚ ਪੰਜਾਬ ਦੇ ਵਿੱਚ ਕਿੰਨੀ ਰਿਕਵਰੀ ਹੋਈ ਹੈ ਤੇ ਇਹਨਾਂ 3 ਸਾਲਾਂ 'ਚ ਕਿੰਨੀ ਰਿਕਵਰੀ ਹੋਈ ਹੈ, ਇਹ ਤੁਹਾਨੂੰ ਪਤਾ ਲੱਗ ਜਾਏਗਾ।
ਸਾਹਿਬ, ਇੱਕ ਚੀਜ਼ ਹੋਰ ਵੀ ਹੈ ਵੀ ਜਿਸ ਤਰ੍ਹਾਂ ਜਜ਼ਬਾਤੀ ਲੈਕਚਰ ਦੇ ਕੇ ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜਾਂ ਜਾਗਰੂਕਤਾ ਲੈ ਕੇ ਆ ਰਹੇ ਹਾਂ, ਕਾਨੂੰਨ ਵਿਵਸਥਾ ਜੇਕਰ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦਾ ਬੜਾ ਵੱਡਾ ਰੋਲ ਹੁੰਦਾ ਜੀ। ਤੁਹਾਨੂੰ ਨਹੀਂ ਲੱਗਦਾ ਵੀ ਹੋਰ ਸਖਤੀ ਕਰਨ ਦੀ ਲੋੜ ਹੈ?
ਸਰ, ਤੁਸੀਂ ਇਹ ਦੇਖੋ, ਇਹ ਇੱਕ ਇਸ਼ੂ ਹੀ ਬੜਾ ਇਮੋਟਿਵ ਹੈ। ਇਹ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਤਬਾਹ ਕਰ ਸਕਦਾ ਹੈ। ਜੇ ਅਸੀਂ ਆਪਣਾ ਪੰਜਾਬ ਬਚਾਉਣਾ ਹੈ, ਅਗਲੀ ਜਨਰੇਸ਼ਨ ਬਚਾਣੀ ਹੈ, ਤਾਂ ਉਹਦੇ ਵਿੱਚ ਇਕੱਲਾ ਪੁਲਿਸ ਪ੍ਰਸ਼ਾਸਨ ਹੀ ਕਿਉਂ, ਸਾਡਾ ਸਿਵਲ ਐਡਮਿਨਿਸਟ੍ਰੇਸ਼ਨ, ਸਾਡੇ ਪੋਲੀਟੀਕਲ ਜਿਹੜੇ ਇਨਕੰਬੈਂਟਸ ਨੇ, ਸਾਡਾ ਜਿਹੜਾ ਸਮਾਜ ਹੈ, ਸੋਸ਼ਲ ਜਿਹੜੇ ਵਰਕਰਸ ਨੇ, ਐਨਜੀਓਜ਼ ਨੇ, ਸਟੇਕ ਹੋਲਡਰਸ ਨੇ ਸਮਾਜ ਦੇ, ਉਹ ਸਾਰੇ ਰਲ ਮਿਲ ਕੇ ਆਣ ਸੰਜੀਦਗੀ ਦੇ ਨਾਲ। ਸਰਕਾਰ ਨੇ ਇੱਕ ਬਹੁਤ ਵੱਡੀ ਕੈਂਪੇਨ ਚਲਾਈ ਹੈ। ਪੂਰੀ ਸਾਡਾ ਥਰਸਟ ਏਰੀਆ, ਸਾਡਾ ਫੋਕਸ ਏਰੀਆ ਇਹ ਹੈ ਔਰ ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੇਗੀ। ਸਾਨੂੰ ਇਹਦੀ ਉਮੀਦ ਹੀ ਨਹੀਂ, ਸਾਨੂੰ ਵਿਸ਼ਵਾਸ ਵੀ ਹੈ।
ਠੀਕ ਹੈ, ਧੰਨਵਾਦ।